ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jazbaati Zindagi Stories ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਦਰਸ਼ਨ ਜੋਗਾ ਜੀ ਦੀ ਲਿਖੀ ਹੋਈ ਕਹਾਣੀ ਲਕੀਰ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ ਤੇ ਤੁਸੀਂ ਸ਼ੇਅਰ ਵੀ ਜ਼ਰੂਰ ਕਰੋਗੇ। ਹੱਥ 'ਚ ਫੜੇ ਡੱਕੇ ਨਾਲ ਲਕੀਰ ਖਿੱਚ ਖੁਦ ਨੂੰ ਆਖਦਾ, ਮਸਾਂ ਤਾਂ ਵਕਤ ਆਇਆ, ਕਿੰਨੇ ਸਾਲ ਹੋ ਗਏ ਜਬਕਦੇ ਨੂੰ, ਹੁਣ ਲਾਊਂ ਜਿੰਦੇ, ਭੱਜ ਲੈ ਜਿੱਥੋਂ ਤੱਕ ਭੱਜਣਾ। ਭੱਜਣ ਤਾਂ ਅੱਜ ਤੱਕ ਕੋਈ ਦਿੱਤਾ ਨਹੀਂ ਸੀ, ਇਹ ਪਤਾ ਨਹੀਂ ਕਿਵੇਂ ਵਾਪਰ ਗਿਆ ਭਾਣਾ। ਪਿੱਛੇ ਹਟਣ ਵਾਲਾ ਮੈਂ ਫਿਰ ਵੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਕੱਢੂੰ ਵਲਵਲੇ ਮੈਂ ਸਾਰੇ। ਯਾਦ ਰੱਖੂ ਜਦੋਂ ਕਢਾਈਆਂ ਨੱਕ ਨਾਲ ਲਕੀਰਾਂ। ਆਪਦੇ ਜਾਣੇ ਤਾਂ ਇਹਨੇ ਬਥੇਰੇ ਨਾਗਵਲ ਪਾਏ ਨੇ, ਇਹਦੇ ਵਲੇਟਿਆਂ 'ਚ ਉਲਝਣ ਵਾਲਾ ਥੋੜ੍ਹੋਂ ਆ। ਹਰੇਕ ਗੱਲ ਤੇ ਡਟ ਕੇ ਪਹਿਰਾ ਦਿੱਤਾ ਸਾਰੀ ਉਮਰ। ਇਹਨੇ ਤਾਂ ਕੋਈ ਕਸਰ ਨਹੀਂ ਛੱਡੀ ਤੱਤੇ ਸਰੀਏ ਖੋਭਣ ਬੰਨਿਓ। ਸਰੀਰ ਕੀ, ਅੰਦਰਲੀ ਨਾੜੀ ਨਾੜੀ ਬਿੰਨੀ ਪਈ ਆ। ਇਹਦੇ ਜ਼ੁਲਮਾਂ ਦੇ ਜ਼ਖਮ ਨਸੂਰ ਬਣ ਰਿਸਦੇ ਨੇ। ਕਿਸੇ ਵੇਲੇ ਚੈਨ ਨਹੀਂ। ਮਰਦਾਂ ਮਰਦਾਂ ਵਾਲੀ ਗੱਲ ਰੱਖੂੰ, ਜੇ ਹੋਰ ਗਾਹਾਂ ਦੀ ਸੁਣੇ ਪਿਓ ਵੀ ਆ। ਆਪਣੀ ਖਿੱਚੀ ਲਕੀਰ ਤੋਂ ਪਿੱਛੇ ਹਟਿਆ ਫਿਰ ਜਿਉਣ ਦਾ ਵੀ ਕੀ ਹੱਜ ਰਹਿ ਜੂ। ਇਸ ਮੌਕੇ ਵਾਲ ਜਿੰਨਾ ਵੀ ਇੱਧਰ ਉੱਧਰ ਹੋਣਾ ਆਪਣੇ ਮੂੰਹੋਂ ਆਪ ਹੀ ਮੌਤ ਮੰਗਣ ਵਾਲੀ ਗੱਲ ਆ। ਮੈਂ ਤਾਂ ਜਿਉਣ ਦਾ ਹਾਮੀ ਰਿਹਾ, ਇੱਜ਼ਤ ਵਾਸਤੇ ਸਾਰੀ ਉਮਰ ਭਿੜਿਆ, ਹੁਣ ਵੀ ਭਿੜੂੰ। ਯਾਦ ਰੱਖੂ ਜਦੋਂ ਸਿੰਗ ਭੋਰੇ, ਪਤਾ ਲੱਗ ਜੂ ਉਹਨੂੰ ਆਪਣੀਆਂ ਚਤਰਾਈਆਂ ਦਾ ਜਦੋਂ ਮੂਹਰੇ ਆਈਆਂ। ਸਭ ਨੂੰ ਟਿੱਚ ਸਮਝ ਰੱਖਿਆ ਇਹਨੇ ਤਾਂ। ਉੱਠਣ ਸਾਰ ਹੀ ਕਿਹਦੇ ਸਿੰਗ ਭੋਰਨ ਬਹਿ ਗਿਆ, ਖੜਾ ਹੋ ਕੇ ਦਵਾਈ ਲੈ ਲਾ, ਜਿਹੜੀ ਬਣੂ ਵੇਖੀ ਜਾਊ, ਆਪਦੀ ਸਿਹਤ ਬੰਨੀ ਧਿਆਨ ਰੱਖ, ਤੰਦਰੁਸਤੀ ਆ ਤਾਂ ਖੋਰੀ ਖੋਟੀ ਜਾਂਦੇ ਆ। ਸੁਖਵੰਤ ਮੇਰੀ ਬੜਬੜ ਸੁਣ ਕੇ ਬੋਲਦੀ ਆ, ਤੈਨੂੰ ਹਾਲੇ ਤੱਕ ਇਹੀ ਸਮਝ ਨਹੀਂ ਪਈ ਕਿਹਦੇ ਸਿੰਗ ਭੋਰਨੇ ਆ? ਤੇਰੀਆਂ ਆਹੀ ਨਰਮਾਈਆਂ ਵਡਿਆਈਆਂ ਨੇ ਤਾਂ ਪੱਟੀ ਨਹੀਂ ਵੱਜਣ ਦਿੱਤੀ, ਨਹੀਂ ਤਾਂ ਉਸੇ ਵੇਲੇ ਵਿਖਾਤੀ ਹੁੰਦੀ ਇਹਨੂੰ ਵੀ ਹਰ ਕੀ ਪੌੜੀ। ਦਵਾਈਆਂ ਦੇ ਜੱਬਖਾਨੇ ਵੀ ਤਾਂ ਹੀ ਪਏ ਨੇ, ਨਹੀਂ ਤਾਂ ਜਦੋਂ ਰੋਟੀ ਖਾ ਕੇ ਪੈ ਜਾਂਦਾ ਮੁੜ ਕੇ ਸਾਰੀ ਰਾਤ ਅੱਖ ਨਹੀਂ ਸੀ ਪੱਟੀ ਕਦੇ। ਸੂਰਜ ਚੜ੍ਹਿਆ ਦਿਸਦਾ। ਕਿਸੇ ਲਾਟ ਸਾਹਿਬ ਦੀ ਪਰਵਾਹ ਨਹੀਂ ਮੰਨੀ ਸੀ, ਲੋੜ ਵੀ ਨਹੀਂ ਪਈ ਸੀ। ਮਨ 'ਚ ਜੋ ਆਉਂਦਾ ਕਰੀਦਾ ਸੀ। ਥਰਮੋਸ 'ਚੋਂ ਪਾਣੀ ਲੈ ਗੋਲੀ ਅੰਦਰ ਲੰਘਾ ਲੈਣਾ, ਪਰ ਸੂਈ ਉੱਥੇ ਹੀ ਅੜੀ ਖੜੀ ਆ। ਜੇ ਨਾਸੀ ਧੂੰਆਂ ਨਾ ਕੱਢਿਆ ਮੇਰਾ ਨਾਂ ਵੀ ਸ਼ੈਵਿੰਦਰ ਨਹੀਂ। ਆ ਨਾਂ ਤੋਂ ਹੀ ਯਾਦ ਆਇਆ, ਜਦੋਂ ਸ਼ੁਭ ਜੰਮਿਆ ਘਰ 'ਚ ਲਹਿਰਾਂ ਬਹਿਰਾਂ ਹੋ ਗਈਆਂ। ਕਿੰਨੇ ਦਿਨ ਲੱਭੂ ਦੇ ਠੇਕੇ ਤੋਂ ਡੱਬਿਆਂ ਦੀ ਲਾਈਨ ਲੱਗੀ ਰਹੀ।
ਤਰਾਰੇ 'ਚ ਹੋਇਆ ਮੈਂਗਲ ਮੋੜੀ ਗੱਡ ਕਹਿੰਦਾ, ਦਰਸ਼ਨ ਤਾਂ ਕਰਵਾ ਪੋਤੇ ਦੇ। ਸੁਖਵੰਤ ਮੇਰੀ ਗੋਦੀ 'ਚ ਪਾ ਗਈ। ਨਿੱਕੀਆਂ ਨਿੱਕੀਆਂ ਲੱਤਾਂ ਐ ਮਾਰੇ ਜਿਵੇਂ ਸਾਈਕਲ ਚਲਾਉਂਦਾ ਹੋਵੇ। ਸਵਾਈ 'ਚ ਦਿਨ ਹੋਏ ਤਾਂ ਨਾਂ ਰੱਖਣ ਦੀ ਰਸਮ ਵੇਲੇ ਕੋਈ ਕੁਛ ਦੱਸੇ, ਕੋਈ ਕੁਛ ਕਹੇ। ਬਾਹਲੇ ਸ਼ਰਧਾਲੂ ਜੇ ਆਖਣ ਅੱਖਰ ਕਢਾ ਲਓ। ਨੂਰ ਕਾਨ ਆਖੇ, ਅੱਜ ਕੱਲ੍ਹ ਦਾ ਕੋਈ ਮਾਡਰਨ ਨਾਂ ਰੱਖਿਓ। ਮੈਂ ਕਿਹਾ, ਮੈਂ ਪਹਿਲਾਂ ਹੀ ਮਨ 'ਚ ਫੈਸਲਾ ਕਰੀ ਬੈਠਾ, ਨਾਂ ਤਾਂ ਮੈਂ ਆਪਣੇ ਨਾਂ ਨਾਲ ਮੇਲ ਖਾਂਦਾ ਹੀ ਰੱਖੂੰ। ਉਸੇ ਵੇਲੇ ਸੁਣਾਤਾ ਸਭ ਨੂੰ, ਸ਼ੁਭ ਰੱਖਾਂਗੇ, ਪੂਰਾ ਨਾਂ ਸ਼ੁਭਦੀਪ ਸਿੰਘ ਚਹਿਲ। ਵਾਧੂ ਦੀ ਹੁੰਦੀ ਘੈਂਸ ਘੈਂਸ ਮਿੰਟ 'ਚ ਬੰਦ ਹੋ ਗਈ। ਅੱਜ ਤਾਈਂ ਆਪਣੇ ਕੰਮਾਂ ਦੇ ਫੈਸਲੇ ਲੈਣ ਲੱਗਿਆਂ ਕਿਸੇ ਦਾ ਦਖਲ ਪਸੰਦ ਨਹੀਂ ਕੀਤਾ। ਸੁਖਜੀਤ ਦੇ ਨਾਂ ਵੇਲੇ ਜ਼ਰੂਰ ਉਹਦੀ ਮਾਸੀ ਅੜ ਗਈ ਸੀ। ਅਖੇ ਮੈਂ ਰੱਖੂੰ ਨਾਂ ਇਹਦਾ, ਤੇਰਾ ਪੁੱਤ ਬਾਹਲਾ? ਹਾਂ, ਰੱਖੂੰ ਤੇਰੇ ਵਾਲੀ ਰਾਸ਼ੀ ਚੋਂ ਹੀ। ਮੈਂ ਕਿਹਾ, ਤੂੰ ਆ ਵੀ ਚੰਗੀ ਮੋਰੀ ਲੰਘ ਗਈ, ਮੁੰਡੇ ਦੀ ਮਾਸੀ ਆ, ਤੇਰੀ ਨਹੀਂ ਉਲਟਾਉਂਦਾ। ਅੱਜ ਜਿਹੜੇ ਸੁਰਿੰਦਰ ਨੂੰ ਉਡੀਕੀ ਜਾਨਾ ਉਸੇ ਦਾ ਮੁੰਡਾ। ਘਰੇ ਅਸੀਂ ਸਾਰੇ ਇਹਨੂੰ ਸ਼ਿੰਦੀ ਕਹਿੰਦੇ ਆ, ਸੁਖਜੀਤ ਦਾ ਹਾਣੀ ਆ। ਇਕੱਠੇ ਖੇਡੇ, ਪੜ੍ਹੇ ਲਿਖੇ, ਜਵਾਨ ਹੋਏ। ਇਹਦਾ ਨਾਂ ਵੀ ਸੱਸਾ ਅੱਖਰ ਤੇ ਹੀ ਆ। ਸੱਸਾ ਅੱਖਰ ਮੈਨੂੰ ਚੰਗਾ ਲੱਗਦਾ ਇਹਨਾਂ ਸਾਰਿਆਂ ਦੇ ਨਾਵਾਂ ਕਰਕੇ। ਊਂ ਵੀ ਦੱਸਦੇ ਆ ਸੱਸਾ ਸ਼ੁਭ ਹੁੰਦਾ। ਸੁਖਵੰਤ ਸ਼ੁਭ ਖੇਡਦੇ ਨੂੰ ਵੇਖ ਕੇ ਕਹਿੰਦੀ, ਲੈ ਵੇਖ ਲੈ, ਅੱਖਾਂ ਤੇਰੇ ਵਰਗੀਆਂ, ਨੱਕ ਤਿੱਖੇ ਸੁਰਜੀਤ ਵਰਗਾ। ਖੇਡਦਾ ਉਹਦੇ ਵਾਂਗੂ ਮੂੰਹ 'ਚ ਗੂਠਾ ਪਾ ਕੇ ਚੁੰਘਦਾ ਕਿੰਨਾ ਸੋਹਣਾ ਲੱਗਦਾ, ਜਮਾਂ ਹੀ ਸੁਖਜੀਤ ਦਾ ਦੂਜਾ ਰੂਪ। ਵਿਹੜੇ 'ਚੋਂ ਰਾਜਕੁਮਾਰਾਂ ਵਾਂਗੂ ਲੱਤ ਤੇ ਲੱਤ ਧਰੀ ਮੰਜੇ ਤੇ ਪਿਆ ਤਾਹਾਂ ਨੂੰ ਝਾਕਦਾ ਖੇਡੀ ਜਾਵੇ, ਜਿਵੇਂ ਤੂੰ ਪੈਨਾ ਹੁੰਨਾ। ਮੇਰੀ ਤਾਂ ਕੱਲੀ ਦੀ ਬਲਾਈ ਹਾਸੀ ਨਿਕਲੀ। ਮੈਂ ਕਿਹਾ ਵੇਖ ਲੈ, ਲੈ ਰੱਖੇ ਕਿਵੇਂ ਨਾ ਲੱਤ ਤੇ ਲੱਤ, ਚਹਿਲਾਂ ਦੀ ਅੰਸ਼ ਹੈ। ਚਹਿਲਾਂ ਦਾ ਚਲੀਹਾ ਤਾਂ ਮੰਨਿਆ ਹੋਇਆ ਸੁਹੱਪਣ 'ਚ, ਲੋਕ ਤਾਂ ਪਰੀਆਂ ਦੀ ਔਲਾਦ ਕਹਿੰਦੇ ਨੇ ਸਾਨੂੰ। ਸੁਖਜੀਤ ਵੀ ਗੋਰਾ ਨਸ਼ੋ ਗੋਲ ਮਟੋਲ ਜਾ ਜਦੋਂ ਰੁੜਨ ਲੱਗਿਆ ਵਿਹੜੇ 'ਚ ਕਿਲਕਾਰੀਆਂ ਮਾਰਦਾ, ਸਾਰਾ ਵਿਹੜਾ ਹੱਸਣ ਲੱਗ ਜਾਂਦਾ। ਤੋਤਲੀਆਂ ਗੱਲਾਂ ਸੁਣ ਕੇ ਮੇਰਾ ਅੰਦਰਲਾ ਵੀ ਖਿੜ ਜਾਂਦਾ। ਸਕੂਲ ਪੜ੍ਹਨ ਲਾਇਆ, ਅਕੈਡਮੀ ਵਾਲੀ ਵੈਨ ਵੇਖ ਕੇ ਭੱਜ ਕੇ ਜਾ ਚੜ੍ਹਦਾ। ਪਲੱਸ ਟੂ 'ਚ ਸਕੂਲ 'ਚੋਂ ਫਸਟ ਆਇਆ। ਡੀਏਵੀ ਕਾਲਜ ਤੋਂ ਬੀਏ ਕੀਤੀ। ਨਿਕਲਦੇ ਨੂੰ ਅੰਕੜਾ ਮਹਿਕਮੇ 'ਚ ਨੌਕਰੀ ਮਿਲ ਗਈ। ਮੇਰੀ ਧਰਤੀ ਤੇ ਅੱਡੀ ਨਾ ਲੱਗੇ। ਮੈਂ ਦਸਵੀਂ ਤੋਂ ਗਾਹਾਂ ਨਹੀਂ ਗਿਆ, ਖੇਤੀ 'ਚ ਪੈ ਗਿਆ ਸੀ। ਇਹਦੀ ਪੜ੍ਹਾਈ ਸਾਰਥ ਆ ਗਈ। ਨਿਰੰਜਨ ਨੰਬਰਦਾਰ ਜਦੋਂ ਮਿਲਦਾ ਇੱਕੋ ਬੋਲ ਬੋਲਦਾ, ਸ਼ਿਵ ਸਿਆਂ ਤੇਰੀ ਖੇਤੀ ਫਲ ਗਈ, ਮੁੰਡੇ ਨੇ ਹੱਦ ਕਰਤੀ। ਪਿੰਡ 'ਚ ਕਿੰਨੇ ਫਿਰਦੇ ਨੇ ਪੈਂਟਾਂ ਕੱਸੀ, ਕਿੰਨੇ ਕੁ ਨਿੱਤਰ ਗਏ।
ਅੱਜ ਮਨ ਚ ਆਉਂਦੀ ਆ, ਉਹਨੇ ਤਾਂ ਨਿੱਤਰ ਕੇ ਵਿਖਾਤਾ, ਹੁਣ ਜਿਹੜੀ ਬਿਪਤਾ ਚੋਂ ਮੈਂ ਨਿੱਤਰਨਾ, ਗੱਲ ਉਹਦੀ ਔਖੀ ਹੋਈ ਖੜੀ ਆ। ਨਿਤਾਰਾ ਤਾਂ ਕਰਨਾ ਹੀ ਆ। ਸ਼ਿੰਦੀ ਨੂੰ ਉਡੀਕੀ ਜਾਨਾ, ਪਹੁੰਚਿਆ ਨਹੀਂ। ਲੇਟ ਹੋਣ ਵਾਲਾ ਤਾਂ ਹੈ ਨਹੀਂ। ਵਿਣ ਬੋਲਿਆਂ ਸਭ ਕੁਝ ਜਾਣਦਾ ਦੀ ਆਵਾਜ਼ ਸੁਣਦੀ ਆ। ਫੋਨ ਦੀ ਸਕਰੀਨ ਤੇ ਸ਼ਿੰਦੀ ਲਿਖਿਆ ਇੱਧਰ ਉੱਧਰ ਰਿਸਕਦਾ ਦਿਸਦਾ। ਲੈ ਆ ਗਿਆ ਲੱਗਦਾ, ਕਹਿ ਫੋਨ ਕੰਨ ਨੂੰ ਲਾਉਣਾ। ਮਾਸੜ ਜੀ, ਮੈਂ ਪਹੁੰਚਣ ਵਾਲਾ, ਕਾਰ ਖਰਾਬ ਹੋ ਗਈ ਸੀ, ਤਿਆਰ ਹੋ ਜਾਓ, ਬਹੁਤਾ ਚਿਰ ਨਹੀਂ ਬਹਿੰਦੇ। ਆ ਜਾ ਸ਼ੇਰਾ ਆ ਜਾ, ਮੈਂ ਤਾਂ ਉਡੀਕੀ ਜਾਨਾ, ਨਹਾ ਕੇ ਰੋਟੀ ਛਕਣੀ ਆ, ਹਿੰਮਤ ਨਾਲ ਆ ਜਾ। ਸ਼ਿੰਦੀ ਨਾਲ ਗੱਲ ਕਰਕੇ ਮਨ ਹੌਸਲੇ 'ਚ ਹੋ ਗਿਆ। ਜਿਹੜਾ ਹੌਸਲਾ ਅੱਜ ਵਰਤਣਾ, ਉਸੇ ਨੇ ਗੱਲ ਤਣ ਪੱਤਣ ਲਾਉਣੀ ਆ। ਕਿਹਦਾ ਫੋਨ ਸੀ? ਸ਼ਿੰਦੀ ਦਾ। ਤੂੰ ਤਿਆਰ ਹੋ ਜਾ, ਜਿਹੜੀ ਬਣਨੀ ਹੁੰਦੀ ਆ ਉਹੀ ਬਣਦੀ ਆ। ਪਹਿਲਾਂ ਕਿੰਨੀਆਂ ਕੁ ਥੰਮੀਆਂ ਲਾ ਲੀਆਂ ਵਕਤ ਨੂੰ, ਆਪਦੇ ਸਰੀਰ ਨੂੰ ਮਰੋੜੇ ਦੇਣ ਨਾਲ ਕੁਛ ਨਹੀਂ ਬਣਦਾ। ਮਾੜਾ ਆਵੇ ਨਾ ਮਾੜਾ ਜੰਮੇ ਨਾ ਕਿਸੇ ਦੇ, ਬਹੁਤਾ ਝੇੜਿਆਂ 'ਚ ਨਾ ਉਲਝਿਆ ਬੈਠਾ ਰਹਿ। ਉਹਨੇ ਆ ਕੇ ਕਾਹਲ ਕਰਨੀ ਆ। ਸੁਖਵੰਤ ਦੀ ਗੱਲ ਨੇ ਅੰਦਰ ਹੋਰ ਤੇਜ਼ੀ ਲਿਆਤੀ। ਹੱਥ ਤੇ ਹੱਥ ਧਰ ਕੇ ਵੀ ਕੁਛ ਨਹੀਂ ਬਣਦਾ, ਹੱਥ ਪੱਲਾ ਤਾਂ ਹਿਲਾਉਣਾ ਹੀ ਪਊ। ਬੰਦੇ ਦਾ ਕੰਮ ਆ ਕਰਮ ਕਰਨਾ, ਫਲ ਉਹਦੇ ਹੱਥ ਆ। ਜਵਾਕਾਂ ਵਾਂਗੂ ਰੀ ਰੀ ਕਰਕੇ ਵੀ ਦਿਨ ਨਹੀਂ ਲੰਘਦੇ। ਮੈਂ ਆਪਦੇ ਕੰਮ ਦੀ ਕਦੇ ਘੋਲ ਨਹੀਂ ਕੀਤੀ, ਕਿਸੇ ਤੇ ਛੱਡਣਾ ਤਾਂ ਦੂਰ ਦੀ ਗੱਲ। ਤੁਰਤ ਜਿਹੜਾ ਕੰਮ ਆਪਦੇ ਹੱਥੀਂ ਹੋ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਮੈਂ ਤਾਂ ਬਥੇਰੀਆਂ ਚੰਗੀਆਂ ਦੀਆਂ ਰੀਸਾਂ ਕੀਤੀਆਂ, ਮੇਰੀ ਰੀਸ ਨਹੀਂ ਕੀਤੀ ਇਹਨੇ। ਇਹੀ ਦੁੱਖ ਮਾਰੀ ਜਾਂਦਾ। ਪੂਰਾ ਮੱਥੀ ਬੈਠਾ, ਅੱਜ ਮੁਕਾ ਦੂੰ ਦੁੱਖ, ਨਸੂਰ ਰਿਸਨੋਂ ਹਟ ਜੂ। ਹੋਰ ਨਹੀਂ ਤਾਂ ਧਰਮਰਾਜ ਦੀ ਕਚਹਿਰੀ 'ਚ ਤਾਂ ਜਾਊਂ ਸੁਰਖਰੂ ਹੋ ਕੇ। ਵਿਣ ਬੋਲਿਆਂ ਰਿੰਗ ਫੇਰ ਵੱਜਦੀ ਆ। ਵੇਖਦਾ ਚੋਪੜੇ ਵਕੀਲ ਦਾ ਫੋਨ ਆ। ਹਾਂਜੀ, ਬਸ ਤੁਰਨ ਵਾਲੇ ਆ। ਉਹ ਮੁੰਡਾ ਸ਼ਿੰਦੀ ਆਉਂਦਾ ਕਾਰ ਲੈ ਕੇ, ਆ ਗਏ ਬਸ, ਕਹਿ ਫੋਨ ਰੱਖ ਦਿੰਨਾ। ਸ਼ਿੰਦੀ ਨੂੰ ਕਿਹੜਾ ਖੰਡ ਪਾਈ ਆ, ਕਿੰਨੇ ਕਿੰਨੇ ਦਿਨ ਇੱਥੇ ਸੁਖਜੀਤ ਕੋਲ ਰਹਿ ਪੈਂਦਾ। ਵਿਆਹ ਮਗਰੋਂ ਆਇਆ, ਰਾਤ ਰਹਿ ਪਿਆ। ਰੋਟੀ ਖਾਂਦੇ ਗੱਲਾਂ ਕਰਦੇ ਰਹੇ। ਅਗਲੇ ਦਿਨ ਇਹਦੇ ਜਾਣ ਮਗਰੋਂ ਜਿਹੜਾ ਝੱਜੂ ਪਾਇਆ ਭੁੱਲਦਾ ਕਿਤੇ? ਅਖੇ ਇਹਨੂੰ ਬੈਠਣ ਉੱਠਣ ਗੱਲ ਕਰਨ ਦਾ ਹੀ ਨਹੀਂ ਪਤਾ, ਪੁੱਠੀਆਂ ਸਿੱਧੀਆਂ ਗੱਲਾਂ ਕਰਦਾ। ਮੇਰੇ ਬੰਨੀ ਅੱਖਾਂ ਪਾੜ-ਪਾੜ ਝਾਕੀ ਜਾਵੇ ਜਿਵੇਂ ਖਾਣਾ ਹੁੰਦਾ। ਬੰਦਾ ਕੀ ਕਹੇ? ਗਾਹਾਂ ਨੂੰ ਆਇਆ ਜੇ ਕਿਤੇ ਸੁਣ ਲਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊ। ਅਖੀਰ ਉਹੀ ਬੁਰੇ ਦੇ ਬਾਰ ਤੱਕ ਪਹੁੰਚਾਤਾ ਕਲਯੁਗਨ ਨੇ। ਵਿਚਲੀਆਂ ਗੱਲਾਂ ਹੁਣ ਸਮਝ ਆਉਂਦੀਆਂ। ਨਜਿੱਠੂੰ ਸਭ ਅੱਜ। ਤੌਲੀਆ ਚੱਕ ਗੁਸਲਖਾਨੇ ਬੰਨੀ ਤੁਰ ਪਿਆ।
ਮਨ ਮੰਨਦਾ ਨਹੀਂ ਨਹਾਉਣ ਨੂੰ, ਜੀ ਕਰਦਾ ਐਂ ਕੱਪੜੇ ਪਾ ਕੇ ਤੁਰ ਜਾਂ। ਫੇਰ ਵੀ ਕੱਪ ਪਾਣੀ ਦਾ ਪਿੰਡੇ ਤੇ ਪਾ ਲੈਣਾ। ਧੁੜਤੜੀ ਆਉਂਦੀ ਆ, ਦਬਾ ਦਬ ਪਿੰਡੇ ਤੇ ਹੱਥ ਮਾਰਦਾ। ਅੰਦਰਲੀ ਕਾਹਲ ਜਿਹੀ 'ਚ ਸਰੀਰ ਠੀਕ ਨਹੀਂ ਲੱਗਦਾ। ਸੁਰਤੀ ਫੇਰ ਉਸੇ ਚੱਲਦੀ ਰੀਲ ਨਾਲ ਜੁੜ ਜਾਂਦੀ ਆ। ਐਤਵਾਰ ਨੂੰ ਸੁਖਜੀਤ ਘਰੇ ਹੁੰਦਾ, ਕੋਈ ਨਾ ਕੋਈ ਰਿਸ਼ਤੇ ਵਾਲਾ ਖੜਾ ਹੀ ਰਹਿੰਦਾ। ਮੇਰੇ ਵੀ ਮਨ 'ਚ ਆਈ, ਨੌਕਰੀ ਕਰਦਾ, ਹੁਣ ਕਾਹਦੇ ਵਾਸਤੇ ਟਾਈਮ ਲਾਉਣ। ਇਹਦੇ ਸੰਗਤ ਵਾਲੇ ਫੁੱਫੜ ਨੇ ਜ਼ੋਰ ਆ ਪਾਇਆ, ਅਖੇ ਕੁੜੀ ਗੋਰੀ ਚਿੱਟੀ ਲੰਮੀ ਲਗਰ ਵਰਗੀ ਆ, ਐਮ ਏ ਪਾਸ ਆ, ਚੰਡੀਗੜ੍ਹ ਪੜ੍ਹੀ ਆ, ਮੁੰਡੇ ਨਾਲ ਤੁਰਦੀ ਪੂਰੀ ਸਜੂ, ਦੋਹੇ ਪੜ੍ਹੇ ਲਿਖੇ ਆ, ਘਰ ਨੂੰ ਹੋਰ ਗਾਂਹ ਤਾਈਂ ਲਿਜਾਣਗੇ। ਚੰਗਾ ਘਰ ਆ, ਦੋ ਭੈਣਾਂ ਭੈਣਾਂ ਨੇ, ਇਹ ਵੱਡੀ ਆ, ਲੈਣ ਦੇਣ ਬੰਨਿਓ ਕਸਰ ਨਹੀਂ ਛੱਡਦੇ, ਖੱਬੀ ਖਾਂ ਵਿਆਹ ਕਰਨਗੇ। ਇਹਦੀ ਮਾਂ ਆਖੇ, ਹੋਰ ਕੀ ਚਾਹੀਦਾ? ਵਿਆਹ ਲਿਆਂਦੀ। ਆਉਂਦੇ ਸਿਆਲ 'ਚ ਪੋਤਾ ਹੋ ਗਿਆ। ਸੁਖਜੀਤ ਦਾ ਸੁਭਾਅ ਤਾਂ ਸ਼ੁਰੂ ਤੋਂ ਹੀ ਚੁੱਪ ਕੀਤਾ ਸੀ, ਨਾ ਕਿਸੇ ਦੀ ਵਧਵੀਂ ਨਾ ਘਟਵੀਂ, ਆਪਣੇ ਆਪ 'ਚ ਮਸਤ। ਆਪਾਂ ਤਾਂ ਪੂਰੇ ਵਜਾਏ ਵਾਜੇ। ਵਧਾਈਆਂ ਦੇਣ ਆਈਆਂ ਬਾਜੀਗਰਨੀਆਂ ਦੇ ਮਿੱਠੇ ਬੋਲ ਕੰਨਾਂ 'ਚ ਰਸ ਘੋਲਣ ਲੱਗੇ। ਲੱਖ ਲੱਖ ਵਧਾਈਆਂ ਹੋਣ ਉੱਚੇ ਸ਼ਮਲੇ ਵਾਲੇ ਸਰਦਾਰ ਨੂੰ। ਦਾਦੇ ਦਾਦੀ ਦੇ ਘਰ ਪਰਿਵਾਰ ਦੀ ਜੜ ਹਰੀ ਕਾਇਮ ਰੱਖੇ ਬਾਜਾਂ ਵਾਲਾ। ਪੋਤਾ ਵਿਹੜੇ 'ਚ ਖੇਡਦਾ, ਕਿਲਕਾਰੀਆਂ ਮਾਰਦਾ, ਸਾਰੇ ਟੱਬਰ ਦਾ ਜੀ ਲਵਾਵੇ, ਤਰੱਕੀਆਂ ਕਰੇ। ਸੋਹਣੀ ਦਾਦੀ ਨੂੰ ਕੈਨੇਡਾ ਲੈਂਡ ਕਰਾਵੇ, ਮਹਾਰਾਜ ਵੇਲਾਂ ਵਧਾਵੇ, ਰੰਗ ਭਾਗ ਲਾਵੇ। ਨੱਚਦਿਆਂ ਦੀ ਧਰਤੀ ਤੇ ਵੱਜਦੀ ਅੱਡੀ ਰੁਕਣ ਦਾ ਨਾਂ ਨਹੀਂ ਸੀ ਲੈ ਰਹੀ। ਪੁੱਤ ਦੇ ਜਨਮ ਵਾਂਗੂ ਪੋਤੇ ਦੀ ਖੁਸ਼ੀ ਤਾਂ ਸਗੋਂ ਦੁੱਗਣੀ ਸੀ। ਨਿੱਤ ਨਿੱਤ ਥੋੜਾ ਲਾਲ ਜੰਮਦੇ ਆ, ਮੂਲ ਨਾਲੋਂ ਵਿਆਜ ਪਿਆਰਾ, ਐਵੇਂ ਥੋੜ੍ਹ ਦੁਨੀਆ ਆਖਦੀ ਆ। ਆਪਦਾ ਅਗਵਾੜ ਤਾਂ ਕੀ, ਪਿੰਡ ਭਾਵੇਂ ਵੱਡਾ, ਦੂਜਿਆਂ ਪੱਤੀਆਂ 'ਚ ਵੀ ਗੱਲਾਂ ਹੋਣ ਲਾਤੀਆਂ। ਜਿਹੜੀਆਂ ਗੱਲਾਂ ਹੁਣ ਹੋ ਗਈਆਂ, ਇਹ ਤਾਂ ਚਿੱਤ ਚੇਤੇ ਵੀ ਨਹੀਂ ਸੀ ਵੀ ਆਹ ਕੁਛ ਹੋ ਜੂ। ਉਹਨਾਂ ਦਾ ਭੰਨਿਆ ਤਾਂ ਆਹ ਦੋਜ਼ਖ ਨੂੰ ਫੜਿਆ ਬੈਠਾ। ਯਾਦ ਕਰਕੇ ਮਨ ਚ ਆਉਂਦਾ ਕਿਹੜੀਆਂ ਵੇਲਾਂ ਵਧਾਉਣੀਆਂ ਸੀ, ਇਹਨੇ ਤਾਂ ਸਭ ਵੇਲਾਂ ਪੁੱਟ ਵਗਾਹ ਮਾਰੀਆਂ। ਸ਼ੁਭ ਤੀਜੇ ਚੌਥੇ ਸਾਲ 'ਚ ਹੋ ਗਿਆ। ਕੰਮ ਕਰਨ ਆਈ ਮੇਲੋ ਨੇ ਅੰਦਰ ਵੜਦਿਆਂ ਗੇਟ ਕੋਲ ਖੇਡਦੇ ਨੂੰ ਗੋਦੀ ਚੁੱਕ ਲਿਆ। ਤੁਰੀ ਆਉਂਦੀ ਬੰਨੀ ਨੂੰਹ ਪ੍ਰੀਤੀ ਦੀ ਨਿਗਾਹ ਪੈ ਗਈ। ਉਦੋਂ ਤਾਂ ਬੋਲੀ ਨਹੀਂ, ਮੇਲੋ ਦੇ ਜਾਣ ਮਗਰੋਂ ਲੱਗ ਗਈ। ਕਿੱਥੇ ਚੱਕ ਲਿਆ ਜਵਾਕ ਨੂੰ ਗੋਹੇ ਨਾਲ ਲਿਬੜੀ ਤਿਬੜੀ ਨੇ, ਪਤਾ ਨਹੀਂ ਕਿੱਥੇ ਕਿੱਥੇ ਤੁਰੀ ਫਿਰਦੀ ਐ। ਜਵਾਕ ਨੂੰ ਹੋਰ ਕੋਈ ਲਾਗ ਲਾਜੂ ਵੀਹ ਬਿਮਾਰੀਆਂ ਹੁੰਦੀਆਂ ਨੇ ਇਹਨਾਂ ਨੂੰ। ਨਾਲੇ ਸਭ ਕੁਝ ਹੁੰਦੇ ਸੁੰਦੇ ਨਿਆਣਾ ਫਿਰਦਾ ਰੇਤੇ 'ਚ ਲਿਬੜਦਾ। ਕਿਹੜੇ ਸਕੂਲ ਨੇ ਇੱਥੇ, ਕਿਹੜੇ ਕ੍ਰੈਚ? ਆਂਗਣਵਾੜੀ 'ਚ ਜਵਾਕ ਧੁੱਪੇ ਮੱਚੀ ਜਾਂਦੇ ਰਹਿੰਦੇ ਆ। ਮਾੜਾ ਮੋਟਾ ਸਰਕਾਰ ਤੋਂ ਜਿਹੜਾ ਮਿਲਦਾ ਉਹ ਵੀ ਵਰਕਰਾਂ ਘਰਾਂ ਨੂੰ ਲੈ ਜਾਂਦੀਆਂ ਨੇ।
ਮੈਂ ਕਿਹਾ, ਵਿਖਾ ਤੀ ਚੰਡੀਗੜ੍ਹ ਵਾਲੀ ਚੌਧਰ, ਇਹਨੂੰ ਤਾਂ ਬੰਦਿਆਂ ਚੋਂ ਮੁਸ਼ਕ ਆਉਣ ਲੱਗ ਗਿਆ। ਗੁੱਸਾ ਤਾਂ ਆਇਆ ਸੁਣ ਕੇ, ਪਰ ਅੰਦਰੇ ਪੀ ਗਿਆ। ਪੁੱਛਣ ਵਾਲਾ ਹੋਵੇ, ਮਿੱਟੀ ਨਾਲ ਬਿਮਾਰੀਆਂ ਲੱਗਦੀਆਂ? ਡਾਕਟਰ ਤਾਂ ਆਪ ਕਹਿੰਦੇ ਨੇ ਵੀ ਜਵਾਕ ਮਿੱਟੀ 'ਚ ਖੇਡੇ ਤਾਂ ਵੱਧ ਪ੍ਰਫੁੱਲਤ ਹੁੰਦਾ। ਉਦੋਂ ਕੀ, ਰੋਜ਼ ਹੀ ਕੋਈ ਨਾ ਕੋਈ ਗੱਲ ਵਾਰੀ ਗੱਲ ਤੇ ਨੂੰਹ ਦਾ ਰਟਨ ਕੰਨਾਂ 'ਚ ਪੈਂਦਾ। ਲੋਕਾਂ ਦੇ ਜਵਾਕ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ, ਆਪਦਾ ਜਵਾਕ ਆ ਫਿਰਦਾ ਬੀਹੀਆਂ ਦੀ ਗਰਦ ਫੱਕਦਾ। ਬਥੇਰਾ ਕਹੀਦਾ ਵੀ ਸੁਖਜੀਤ ਇਸੇ ਪਿੰਡ ਰਹਿ ਕੇ ਇੱਥੋਂ ਤੱਕ ਗਿਆ, ਨਾਲੇ ਘਰ ਵਰਗਾ ਦੁੱਧ ਬਾਦ ਬਾਹਰ ਕਿੱਥੇ ਮਿਲਦਾ? ਕੱਲਾ ਦੁੱਧ ਪੀ ਪੀ ਕੇ ਕੀ ਕਰੂ, ਪੜ੍ਹਾਈ ਨਹੀਂ ਮਿਲਦੀ ਜਿਹੜੀ ਨੇ ਸਾਰੀ ਉਮਰ ਕੰਮ ਆਉਣਾ। ਉਸੇ ਵਕਤ ਜਵਾਬ ਆਉਂਦਾ। ਅਖੀਰ ਅੱਕ ਕੇ ਕਹਿਤਾ, ਵਗ ਜੋ। ਬਾਪੂ ਜੀ ਫਿਕਰ ਨਾ ਕਰੋ, ਇਹ ਵੀ ਉੱਥੇ ਕੋਈ ਟੈਸਟ ਟੁਸਟ ਦੇ ਲੂ ਨੌਕਰੀ ਦਾ। ਸੁਖਜੀਤ ਨੇ ਮੇਰਾ ਮਨ ਰੱਖਣ ਖਾਤਰ ਗੱਲ ਕਹੀ। ਉਹ ਤਾਂ ਗਾਹਾਂ ਪਤਾ ਲੱਗੂ। ਮੈਂ ਦੋ ਤਿੰਨ ਦਿਨਾਂ ਮਗਰੋਂ ਇਕੱਠਾ ਦੁੱਧ ਬਾਦ ਫੜਾ ਆਉਂਦਾ। ਫਰਿੱਜ ਹੈਗਾ ਸੀ, ਸੰਭਲ ਜਾਂਦਾ। ਹਫ਼ਤਾ ਪੰਦਰਾਂ ਦਿਨਾਂ ਤੋਂ ਐਤਵਾਰ ਨੂੰ ਇਹ ਵੀ ਪਿੰਡ ਗੇੜਾ ਮਾਰ ਜਾਂਦੇ। ਦੁਸਹਿਰਾ ਲੰਘੇ ਮਗਰੋਂ ਇੱਕ ਦਿਨ ਘਰੇ ਆਏ ਨੂੰ ਆਥਣੇ ਇਹਦੀ ਮਾਂ ਕਹਿੰਦੀ, ਸੁਖਜੀਤ ਨੇ ਸੁਨੇਹਾ ਦਿੱਤਾ, ਸ਼ੁਭ ਘਰ ਦੇ ਕਢਾਈ ਬਿਸਕੁਟ ਬਹੁਤ ਚਾਅ ਨਾਲ ਖਾਂਦਾ। ਦੀਵਾਲੀ ਤੋਂ ਪਹਿਲਾਂ ਹੀ ਮੈਂ ਬਿਸਕੁਟ ਲੈ ਕੇ ਗਿਆ। ਅੰਦਰ ਬੈਠੇ ਦੀ ਨਿਗਾਹ ਮੇਰੀ ਕੰਧ ਤੇ ਲੱਗੇ ਕੈਮਰਿਆਂ ਬੰਨੀ ਗਈ। ਮਨ ਚ ਆਇਆ, ਚੰਗਾ ਹੋਇਆ, ਰੋਜ਼ ਗੱਲਾਂ ਸੁਣਦੇ ਆਂ ਕੀ ਕੁਛ ਹੋਈ ਜਾਂਦਾ, ਨਾਲੇ ਜਵਾਕ ਇਕੱਲੇ ਨੇ। ਚੰਗੀ ਸੋਚ ਆ ਸੁਖਜੀਤ ਦੀ। ਵੇਖ ਕੇ ਮੇਰਾ ਮਨ ਤਸੱਲੀ 'ਚ ਹੋ ਗਿਆ। ਇਹਨਾਂ ਨੇ ਰਹਿਣਾ, ਇਹਨਾਂ ਦੀ ਖੁਸ਼ੀ ਆ, ਜਿਵੇਂ ਠੀਕ ਲੱਗੇ ਕਰੀ ਚੱਲਣ। ਚਾਰ ਪੰਜ ਸਾਲ ਐਵੇਂ ਵਧੀਆ ਲੰਘ ਗਏ। ਦੁਨੀਆ 'ਚ ਬਥੇਰਾ ਕੁਛ ਨਵਾਂ ਵੀ ਆਈ ਜਾਂਦਾ, ਲੋਕਾਂ ਦੀ ਮੱਤ ਮਾਰੀ ਪਈ ਆ। ਇਸੇ ਨਵੇਂ ਚੋਂ ਹੀ ਆ ਜਿਹੜਾ ਕੁਛ ਚਿਰ ਦਾ ਦੁਨੀਆ ਨੂੰ ਬਾਹਰ ਜਾਂਦਾ ਝੱਲ ਉੱਠਿਆ, ਸਾਡੇ ਪਿੰਡਾਂ ਬੰਨੀ ਵੀ ਲੋਕਾਂ ਨੇ ਨੇਰੀ ਲਿਆਤੀ। ਬਠਿੰਡੇ ਬਾਜ਼ਾਰ ਅੰਦਰਲੀਆਂ ਸੜਕਾਂ ਤਾਂ ਇਹਨਾਂ ਬਾਹਰ ਭੇਜਣ ਵਾਲੀਆਂ ਦੁਕਾਨਾਂ ਨਾਲ ਭਰੀਆਂ ਪਈਆਂ ਨੇ। ਹਰੇਕ ਫੱਟੇ ਤੇ ਆਈਲੈਟਸ ਆਈਲੈਟਸ, ਏਜੰਟਾਂ ਤੇ ਇਹਨਾਂ ਦੁਕਾਨਦਾਰਾਂ ਦੀ ਤਾਂ ਚਾਂਦੀ ਆ। ਲੋਕ ਜਾਇਦਾਦਾਂ ਵੇਚ-ਵੇਚ ਕੇ ਜਵਾਕਾਂ ਨੂੰ ਜਹਾਜ਼ ਚੜ੍ਹਾਈ ਜਾਂਦੇ ਆ। ਗਾਹਾਂ ਜਿਵੇਂ ਹੁੰਦੀ ਆ ਹੋਈ ਜਾਵੇ। ਇਹਦੇ ਵੀ ਇਹੀ ਡਡੂਲਾ ਉੱਠ ਖੜਿਆ, ਅਕੇ ਕੈਨੇਡਾ ਜਾਊਂ, ਇੱਥੇ ਕੀ ਆ? ਮੈਂ ਕਿਹਾ, ਹਿੰਮਤ ਨਾਲ ਕੰਮ ਕਰੋ, ਇੱਥੇ ਵੀ ਬਥੇਰਾ ਕੁਛ ਆ। ਸੁਖਜੀਤ ਨਹੀਂ ਤੇਰੇ ਸਾਹਮਣੇ ਲੱਗਿਆ ਬੈਠਾ।
ਤੁਹਾਡੇ ਕੋਲ ਤਾਂ ਆ ਸੁਖਜੀਤ ਸੁਖਜੀਤ ਤੋਂ ਬਿਨਾਂ ਗਾਹਾਂ ਤੁਰਨ ਦੀ ਹੋਰ ਕੋਈ ਗੱਲ ਹੀ ਹੈ ਨਹੀਂ। ਕਿਤੇ ਲੱਗ ਗਿਆ ਤੁੱਕਾ। ਇਹ ਤੋਂ ਦੁੱਗਣੀ ਪੜ੍ਹਾਈ ਵਾਲੇ ਫਿਰਦੇ ਆ ਵਿਚਾਰੇ ਠੇਡੇ ਖਾਂਦੇ, ਵੇਖੇ ਨਹੀਂ ਟੈਂਕੀਆਂ ਤੇ ਚੜ੍ਹੇ। ਮੈਂ ਕਿਹਾ, ਜਵਾਕ ਬੰਨੀ ਧਿਆਨ ਦਿਓ, ਵੱਡੀਆਂ ਜਮਾਤਾਂ 'ਚ ਹੋਣ ਵਾਲਾ। ਇਹ ਪੜ੍ਹ ਜੇ ਮੌਜਾਂ ਕਰੋਗੇ, ਤੁਹਾਡੇ ਜੋਗਰਾ ਬਥੇਰਾ। ਗੱਲ ਸੁਣਦੀ ਨੇ ਫੋਨ ਕੱਟਤਾ। ਤਿੰਨ ਚਾਰ ਦਿਨਾਂ ਮਗਰੋਂ ਮੈਂ ਸ਼ਹਿਰ ਗਿਆ ਦੁੱਧ ਫੜਾਉਣ। ਨਾ ਆਪ ਘਰੇ ਨਾ ਜਵਾਕ। ਮੈਂ ਖੜਾ ਬਿੱਟ ਬਿੱਟ ਝਾਕਾਂ। ਸੁਖਜੀਤ ਦਫ਼ਤਰ 'ਚ ਸੀ। ਫੋਨ ਲਾਇਆ, ਬੋਲਿਆ, ਉਹ ਤਾਂ ਆਈਲਟਸ ਕਰਨ ਲੱਗੀ, ਸ਼ੁਭ ਵੀ ਟਿਊਸ਼ਨ ਗਿਆ ਹੁੰਦਾ ਇਸ ਵੇਲੇ, ਮੈਂ ਆਉਣਾ। ਸੁਣ ਕੇ ਚੁੱਪ ਕਰ ਗਿਆ ਮੈਂ। ਸੁਖਜੀਤ ਨੇ ਆ ਕੇ ਜਿੰਦਾ ਖੋਲ੍ਹਿਆ। ਰਾਤ ਨੂੰ ਰੋਟੀ ਖਾਣ ਲੱਗਿਆਂ ਕਿਹਾ, ਦੁੱਧ ਨੂੰ ਉਬਾਲਾ ਜ਼ਰੂਰ ਦੇ ਕੇ ਰੱਖ ਦਿਓ ਭਾਈ। ਤਾਂ ਬੋਲੀ, ਬਾਪੂ ਜੀ ਐ ਢੋਲਕੀਆਂ ਚੱਕੀ ਕਿੰਨਾ ਕੁ ਚਿਰ ਤੁਰੇ ਫਿਰੋਂਗੇ, ਹੁਣ ਯੁੱਗ ਕਿਹੜਾ, ਇੱਥੇ ਸਭ ਕੁਝ ਮਿਲਦਾ। ਮੈਂ ਕਿਹਾ, ਜਿੰਨਾ ਚਿਰ ਨੈਣ ਪ੍ਰੈਣ ਚੱਲਦੇ ਆ, ਮੱਝ ਰੱਖੀ ਹੋਈ ਆ, ਭੇਜੀ ਜਾਂਦੇ ਆ, ਮਗਰੋਂ ਤੁਸੀਂ ਆਪਣਾ ਆਪ ਵਿਚਾਰਿਓ। ਗੱਲ ਸੁਣ ਕੇ ਆਪਦੀ ਰਾਗਣੀ ਫੇਰ ਗਾਉਣ ਲੱਗ ਗਈ। ਆਈਲਟਸ ਕਰਕੇ ਪੁਆਇੰਟ ਬੇਸ ਤੇ ਪੀਆਰ ਹੋ ਕੇ ਜਲਦੀ ਕੈਨੇਡਾ ਚਲੀ ਜਾਊਂਗੀ। ਗੱਲਾਂ ਐਂ ਕਰੇ ਰਕਾਨ ਜਿਵੇਂ ਅੱਜ ਕੱਲ੍ਹ 'ਚ ਜਹਾਜ਼ ਚੜ੍ਹਨ ਵਾਲੀ ਆ। ਐਂ ਕਿਤੇ ਪਤਾ ਸੀ ਇਹਨੇ ਕਿਹਨੂੰ ਕਿਹਨੂੰ ਕਿਹੜੇ ਕਿਹੜੇ ਜਹਾਜ਼ 'ਚ ਚੜਾਉਣਾ। ਘੜੀ ਤੇ ਨਿਗਾਹ ਜਾਂਦੀ ਆ, ਨੌ ਵੱਜ ਗਏ। ਸੁਖਵੰਤ ਨੂੰ ਹਾਕ ਮਾਰਦਾ, ਰੋਟੀ ਲਿਆ ਕਰਨ ਦੇਣੇ, ਆਉਣ ਵਾਲਾ ਸ਼ਿੰਦੀ। ਰੋਟੀ ਖਾਂਦੇ ਦੀ ਰੀਲ ਫੇਰ ਸੁਖਜੀਤ ਬੰਨੀ ਜੁੜ ਜਾਂਦੀ ਆ। ਲੱਗਦਾ ਅੱਜ ਹੋ ਜੂ ਨਿਬੇੜਾ, ਕਿੰਨੇ ਸਾਲਾਂ ਦੇ ਸਹਿਕੀ ਜਾਂਦੇ ਆ, ਮਿਲੂ ਹੱਡਾਂ ਨੂੰ ਚੈਨ। ਚੈਨ ਤਾਂ ਉਸ ਮਾੜੀ ਕਿਸਮਤ ਵਾਲੇ ਨੂੰ ਵੀ ਨਹੀਂ ਸੀ ਮਿਲੀ, ਬਥੇਰੀ ਅਕਲ ਦਾ ਮਾਲਕ ਸੀ। ਐਂ ਚੁੱਪ ਚਪੀਤਾ ਤੁਰ ਗਿਆ ਮੇਰੇ ਹੱਡ ਰੋਲਣ ਨੂੰ। ਮੈਨੂੰ ਤਾਂ ਐ ਸੀ ਵੀ ਸਾਰੀ ਦੁਨੀਆ ਦੇ ਜਵਾਕ ਹੀ ਸ਼ਹਿਰਾਂ 'ਚ ਰਹਿੰਦੇ ਆ। ਜਦੋਂ ਵੀ ਜਾਂਦਾ ਵੇਖਦਾ ਸੁਖਜੀਤ ਚੁੱਪ-ਚੁੱਪ ਰਹਿੰਦਾ। ਘੜੀ ਪਲ ਵੀ ਜੇ ਮੇਰੇ ਕੋਲ ਬੈਠਦਾ ਗੁਆਚਿਆ ਗੁਆਚਿਆ ਜਿਹਾ। ਪਿੰਡ ਆਏ ਨੂੰ ਇੱਕ ਦੋ ਵਾਰੀ ਟੋਹਿਆ ਵੀ, ਕੀ ਗੱਲ ਐ, ਬੁਝਿਆ ਬੁਝਿਆ ਜਿਹਾ ਕਿਉਂ ਰਹਿਣਾ, ਖਰਚੇ ਵਰਚੇ ਦੀ ਤੰਗੀ ਆ, ਮੇਰੇ ਕੋਲ ਲੈ ਜਾ। ਅਖੇ ਨਹੀਂ, ਤਨਖਾਹ ਵਾਧੂ ਆ। ਮੈਂ ਕਿਹਾ ਫੇਰ ਕਿਸ ਚੀਜ਼ ਦਾ ਘਾਟਾ? ਮੁੰਡੇ ਬੰਨੀ ਵੇਖ ਕੇ ਮਨ ਮਸੂਸਿਆ ਜਾਂਦਾ। ਸਿਆਲਾਂ ਦੇ ਦਿਨਾਂ 'ਚ ਇਹਦੀ ਮਾਂ ਕਹਿੰਦੀ, ਮੈਂ ਘਰੇ ਕੱਢੇ ਹੋਏ ਖੋਏ ਦੀਆਂ ਪਿੰਨੀਆਂ ਬਣਾਈਆਂ, ਜਵਾਕਾਂ ਨੂੰ ਫੜਾਇਆ, ਸ਼ੁਭ ਤਾਂ ਖਾ ਕੇ ਖੁਸ਼ ਹੋ ਜੂ। ਬੱਸੋਂ ਉੱਤਰ ਕੇ ਸਿਨੇਮਾ ਮਾਰਕੀਟ ਕੋਲੋਂ ਆਟੋ ਰਿਕਸ਼ਾ ਲੈਣ ਲੱਗਿਆ। ਸਾਹਮਣੇ ਆਉਂਦੀ ਕਾਰ ਦੇ ਸ਼ੀਸ਼ਿਆਂ ਵਿੱਚ ਦੀ ਅੰਦਰ ਬੈਠੀ ਇਹ ਦਿਸੀ।
ਪਤਾ ਨਹੀਂ ਕਿਹੜੇ ਬੋਕ ਜੇ ਨਾਲ ਬੈਠੀ ਦੰਦ ਕੱਢੀ ਜਾਵੇ। ਵੇਖ ਕੇ ਮੇਰੀਆਂ ਤਾਂ ਥਾਈਂ ਗਈਆਂ, ਇਹਦੀ ਵੀ ਨਿਗਾਹ ਪੈ ਗਈ। ਪਰੇ ਜੇ ਮੂੰਹ ਕਰ ਲਿਆ। ਕਾਰ ਕੋਲੋਂ ਦੀ ਲੈ ਗਏ ਲੰਘਾ ਕੇ। ਘਰੇ ਵੜਿਆ ਹੀ ਸੀ, ਮਗਰੇ ਆ ਗਈ। ਮੈਂ ਕਿਹਾ, ਪ੍ਰੀਤੀ, ਮੈਨੂੰ ਐਂ ਭੁਲੇਖਾ ਜਿਹਾ ਪਿਆ ਜਿਵੇਂ ਤੂੰ ਕਾਰ 'ਚ ਬੈਠੀ ਹੋਵੇਂ। ਹਾਂ ਬਾਪੂ ਜੀ, ਤੁਸੀਂ ਕਿੱਥੇ ਸੀ? ਮੈਂ ਨਹੀਂ ਵੇਖਿਆ। ਚੱਲ ਕੋਈ ਨਹੀਂ। ਮੈਂ ਫੇਰ ਵੀ ਸਹਿਜ ਰਹਿਣ ਦਾ ਵਿਖਾਵਾ ਕੀਤਾ। ਉਹ ਤਾਂ ਢੱਲਾ ਸਰ ਨੇ, ਸਾਡੇ ਕੋਚਿੰਗ ਸੈਂਟਰ ਦੇ ਮਾਲਕ, ਬਹੁਤ ਚੰਗੇ ਨੇ, ਤਕੜੀ ਫਰਮ ਆ, ਹਜ਼ਾਰਾਂ ਬੰਦੇ ਬਾਹਰ ਭੇਜੇ ਨੇ ਇਹਨਾਂ ਨੇ, ਬਹੁਤੇ ਸੈੱਲ ਨੇ ਬਾਹਰ ਵੀ ਉਹਨਾਂ ਦੇ। ਕਈ ਵਾਰ ਸੈਂਟਰ ਨੂੰ ਜਾਂਦੇ ਮੈਨੂੰ ਘਰ ਤੋਂ ਪਿਕ ਕਰ ਲੈਂਦੇ ਨੇ, ਵਾਪਸੀ ਤੇ ਡਰੋਪ ਵੀ ਕਰ ਜਾਂਦੇ ਨੇ। ਇਹਨਾਂ ਦੀ ਕੋਠੀ ਇੱਧਰ ਹੀ ਆ, ਮਾਲ ਰੋਡ ਬੰਨੀ। ਮੇਰੀ ਬਹੁਤ ਹੈਲਪ ਕਰਦੇ ਨੇ। ਗੱਲਾਂ ਕਰਦੀ ਦੀਆਂ ਵਾਛਾਂ ਖਿੜੀਆਂ ਪਈਆਂ। ਸੁਖਜੀਤ ਸਿਰ ਤੇ ਪਰਨਾ ਵਲੇਟਦਾ ਕਮਰੇ ਚੋਂ ਬਾਹਰ ਨੂੰ ਤੁਰ ਗਿਆ। ਮੈਨੂੰ ਦਾਲ 'ਚ ਕਾਲਸ ਜਿਹੀ ਦਿਸੀ। ਉਦੋਂ ਮਗਰੋਂ ਤਾਂ ਆਥਣੇ ਤੜਕੇ ਰੋਜ਼ ਹੀ ਫੋਨ ਆਉਣ ਲੱਗ ਗਏ। ਇੱਕ ਵਾਰੀ ਅੱਧੀ ਰਾਤ ਨੂੰ ਫੁੰਕਾਰੇ ਮਾਰੀ ਜਾਵੇ, ਮੈਂ ਫਾਹਾ ਲੈਨੀ ਆ, ਮੇਰੇ ਤੇ ਸ਼ੱਕ ਕਰਦਾ, ਐਂ ਘਰ ਵਸਦੇ ਹੁੰਦੇ ਆ, ਮੈਂ ਤਾਂ ਕੈਮਰੇ ਪਟਾਊਂ। ਮੈਂ ਕਿਹਾ, ਇਹ ਚੀਜ਼ਾਂ ਤਾਂ ਘਰ ਘਰ ਲੱਗੀ ਜਾਂਦੀਆਂ ਨੇ ਪਿੰਡਾਂ ਸ਼ਹਿਰਾਂ 'ਚ, ਨਾਲੇ ਤੁਸੀਂ ਸਾਰਾ ਦਿਨ ਕੰਮ ਧੰਦਿਆਂ 'ਚ ਬਾਹਰ ਤੁਰੇ ਫਿਰਦੇ ਹੋ। ਸੋਚਾਂ ਹੋਈ ਕੀ ਜਾਂਦਾ, ਸੁਣ ਕੇ ਸੁੰਨ ਹੋਈ ਜਾਵੇ ਦਿਮਾਗ। ਐਂ ਕੀ ਪਤਾ ਸੀ ਕੈਮਰੇ ਤਾਂ ਪਟਾਊ, ਨਾਲ ਘਰ ਵੀ ਪੱਟੂ। ਬੇਗਾਨਾ ਬੰਦਾ ਜਦੋਂ ਧੁਰ ਚੁੱਲ੍ਹੇ ਤੱਕ ਆ ਜੇ, ਫਿਰ ਸੁੱਖ ਕਿੱਥੇ ਰਹਿੰਦੀ ਆ। ਉਸ ਤਗੜੇ ਨੂੰ ਸਭ ਖੁੱਲ੍ਹਾ ਸੀ। ਮੁੰਡੇ ਨੂੰ ਆਥਣ ਤੜਕੇ ਤੁਲ ਤੇ ਚੱਕੀ ਰੱਖਦੀ। ਸ਼ੁਭ ਵੀ ਹੁਣ ਉਡਾਰ ਹੋ ਰਿਹਾ ਸੀ। ਦੋਵੇਂ ਪਿਓ ਪੁੱਤ ਆਥਣੇ ਬੈਠ ਬੈਠ ਝਾਕੀ ਜਾਂਦੇ ਰਹਿੰਦੇ। ਇਹ ਅੱਧੀ ਰਾਤ ਘਰੇ ਵੜਦੀ, ਜੇ ਪੁੱਛਦਾ ਗੱਲ ਨੂੰ ਆਉਂਦੀ। ਇਹੀ ਕਰਤੂਤਾਂ ਵੇਖ ਕੇ ਹਰ ਵਕਤ ਤੁੰਮਣੀ ਲੱਗੀ ਰਹਿੰਦੀ। ਉਹ ਦਿਨ ਤਾਂ ਵੈਰੀ ਤੇ ਵੀ ਨਾ ਆਵੇ। ਜਦੋਂ ਦਿਮਾਗ 'ਚ ਆਉਂਦੀ ਹੈ ਗੱਲ, ਦਿਸਣੋਂ ਹਟ ਜਾਂਦਾ। ਉੱਠ ਕੇ ਹਾਲੇ ਚਾਹ ਵੀ ਨਹੀਂ ਪੀਤੀ ਸੀ, ਫੋਨ ਦੀ ਘੰਟੀ ਖੜਕੀ। ਮੇਰਾ ਕਾਲਜਾ ਧੱਸਕ ਦੇਣੇ ਹੇਠਾਂ ਨੂੰ ਹੋ ਗਿਆ। ਓਪਰੀ ਆਵਾਜ਼ ਸੀ। ਸੁਖਜੀਤ ਦੇ ਡੈਡੀ ਬੋਲਦੇ ਹੋ? ਹਾਂਜੀ, ਮੈਂ ਸੁਖਜੀਤ ਦਾ ਗੁਆਂਢੀ ਰਮਨ ਬੋਲਦਾ। ਤੁਹਾਨੂੰ ਸੁਖਜੀਤ ਨਾਲ ਮਿਲਦਾ ਵੀ ਰਿਹਾ, ਸਾਹਮਣੇ ਘਰ ਆ ਮੇਰਾ। ਸੁਖਜੀਤ ਠੀਕ ਨਹੀਂ, ਤੁਸੀਂ ਛੇਤੀ ਆ ਜਾਓ। ਹੈਂ, ਸੁੱਖ ਤਾਂ ਹੈ ਨਾ ਪੁੱਤ? ਤੁਸੀਂ ਆ ਜਾਓ ਜੀ ਬਸ, ਕਹਿ ਕੇ ਉਹਨੇ ਫੋਨ ਕੱਟਤਾ। ਅੱਧੇ ਘੰਟੇ ਦਾ ਸਫ਼ਰ ਪਹਾੜ ਬਣ ਗਿਆ। ਸਿੱਧਾ ਹਸਪਤਾਲ ਗਿਆ। ਕਹਿੰਦੇ ਥਰਮਲ ਵਾਲੀ ਨਹਿਰ ਕੋਲੋਂ ਦੋ ਜਾਣੇ ਹਸਪਤਾਲ ਛੱਡ ਕੇ ਗਏ ਆ। ਵੇਖਿਆ ਸਾਰਾ ਸਰੀਰ ਨੀਲਾ ਹੋਇਆ ਪਿਆ। ਪੋਸਟਮਾਰਟਮ 'ਚ ਕੁਛ ਖਾਧਾ ਆਇਆ। ਕਾਰਵਾਈ ਕਰਵਾ ਕੇ ਮਿੱਟੀ ਕਿਉਂਟਤੀ। ਸੱਥਰ ਤੇ ਬੈਠੇ ਨੇ ਮੈਂ ਪੁੱਛਿਆ, ਪੈਰਾਂ ਤੇ ਪਾਣੀ ਨਾ ਪੈਣ ਦੇਵੇ। ਆਖੇ ਚੰਗਾ ਭਲਾ ਘਰੋਂ ਗਿਆ, ਕੋਈ ਗੱਲ ਨਹੀਂ ਹੋਈ। ਗੱਲਾਂ ਤਾਂ ਰੋਜ਼ ਹੁੰਦੀਆਂ ਸੀ, ਹੁਣ ਬਾਜ਼ੀ ਬੀਤ ਗਈ ਤੋਂ ਕੀ ਪਤਾ ਲੱਗਦਾ।
ਉਹ ਤਾਂ ਹਫ਼ਤੇ ਮਗਰੋਂ ਪਤਾ ਲੱਗਿਆ ਜਦੋਂ ਉਹਦੇ ਨਾਲ ਦੇ ਮੁੰਡੇ ਨੇ ਦਫ਼ਤਰ 'ਚੋਂ ਡਾਇਰੀ ਤੇ ਬੈਂਕ ਦੀ ਪਾਸਬੁੱਕ ਘਰੇ ਲਿਆ ਫੜਾਈਆਂ। ਪੜ੍ਹ ਕੇ ਭੁੱਬਾਂ ਨਿਕਲ ਗਈਆਂ। ਕਿੰਨੇ ਚਿਰ ਦਾ ਅੰਦਰੇ ਅੰਦਰ ਲਈ ਫਿਰਦਾ ਸੀ ਗੁਬਾਰ। ਮੈਂ ਵੀ ਜਿਹੜਾ ਗੁਬਾਰ ਇੰਨੇ ਚਿਰ ਦਾ ਅੰਦਰ ਹੀ ਲਈ ਫਿਰਦਾ, ਉਹਦਾ ਟਿਕਾ ਅੱਜ ਹੋ ਜੂ। ਬਾਹਰਲੇ ਦਰਵਾਜ਼ੇ ਦੀ ਘੰਟੀ ਵੱਜਦੀ ਹੈ। ਸ਼ਿੰਦੀ ਹੋਊ। ਵੇਖਦਾ, ਦਰਵਾਜ਼ਾ ਤਾਂ ਖੁੱਲ੍ਹਿਆ ਨਹੀਂ। ਇੰਨਾ ਚਿਰ ਤਾਂ ਉਹ ਲਾਉਂਦਾ ਨਹੀਂ। ਘੰਟੀ ਵਜਾ ਕੇ ਸਿੱਧਾ ਅੰਦਰ ਆ ਜਾਂਦਾ। ਜਾ ਕੇ ਆਪ ਗੇਟ ਖੋਲ੍ਹਦਾ। ਇਹ ਤਾਂ ਸ਼ੁਭ ਹੈ। ਪੈਰੀਂ ਹੱਥ ਲਾਉਂਦਾ, ਆ ਜਾ ਪੁੱਤਰਾ, ਅੰਦਰ ਲੰਘ ਆ। ਤੇਰਾ ਵਿਛੋੜਾ ਵੀ ਪਾਤਾ ਇਹਨੇ। ਉਹਨੇ ਤਾਂ ਜਿਹੜਾ ਵਿਛੋੜਾ ਪਾਉਣਾ ਸੀ ਪਾਈ ਜਾਂਦੀ ਆ, ਤੂੰ ਤਾਂ ਟਿਕ ਜਾ। ਆਪ ਤਾਂ ਰੁਲੇ ਆ, ਮੈਨੂੰ ਵੀ ਰੋਲੀ ਜਾਂਦੇ ਹੋ। ਉਹ ਕੀ ਮਰ ਗਿਆ, ਮੇਰੇ ਭਾ ਦੇ ਤਾਂ ਸਾਰੇ ਮਰ ਗਏ। ਹੁਣ ਤੂੰ ਕਿਹੜਾ ਘੱਟ ਕਰੀ ਜਾਂਦਾ? ਸ਼ੁਭ ਸ਼ੁਭ ਬੋਲ ਪੁੱਤ, ਮੈਨੂੰ ਦੁੱਖ ਆ, ਕੋਈ ਚਾਅ ਨੂੰ ਨਹੀਂ ਕਰਦਾ। ਜੇ ਤੈਨੂੰ ਦੁੱਖ ਆ, ਮੇਰਾ ਗਲ ਘੁੱਟ ਦੇ ਪਹਿਲਾਂ। ਮੈਂ ਕਿਹੜਾ ਮੁੱਲ ਖਰੀਦਿਆ, ਇਸੇ ਘਰ 'ਚ ਜੰਮਿਆ, ਤੁਹਾਡਾ ਹੀ ਖੂਨ ਆ। ਤੈਨੂੰ ਤਾਂ ਕਦੇ ਮੈਂ ਬੇਗਾਨਾ ਨਹੀਂ ਸਮਝਿਆ। ਉਹ ਤਾਂ ਜਹਾਨੋਂ ਤੋਰਤਾ, ਤੇਰਾ ਵੀ ਮੋਹ ਮੋੜਤਾ ਸਾਡੇ ਬੰਨਿਓ ਕਲੈਣੀ ਨੇ। ਥੋਡੇ ਬੀਜੇ ਕੰਡੇ ਹੀ ਚੁਗਦਾ ਰੁਲਦਾ ਫਿਰਦਾ। ਦੋ ਵਾਰੀ ਕਾਗਜ਼ ਮੋੜਤੇ ਮਹਿਕਮੇ ਵਾਲਿਆਂ ਨੇ ਨੌਕਰੀ ਦੇ। ਆਖੇ ਕੋਰਟ ਦਾ ਫੈਸਲਾ ਆਉਣ ਦਿਓ। ਤੁਸੀਂ ਫਾਨੇ ਵਾਂਗੂ ਅੜੇ ਬੈਠੇ ਹੋ। ਜੇ ਮੁਕੱਦਮੇ 'ਚ ਸਜ਼ਾ ਹੋ ਗਈ, ਮਾਂ ਤਾਂ ਅੰਦਰ ਵਗ ਜਾਊ, ਮੈਂ ਬਾਹਰ ਰੁਲਦਾ ਫਿਰੂੰ ਗਲੀਆਂ ਦੇ ਕੱਖਾਂ ਵਾਂਗੂ। ਮੇਰਾ ਕਸੂਰ ਇਹੀ ਆ, ਤੁਹਾਡੇ ਜੰਮ ਪਿਆ ਜਿਹੜਾ। ਉਹਦਾ ਬਦਲਾ ਤਾਂ ਲੈ ਲੇਗਾ, ਪਰ ਮੇਰਾ ਬਦਲਾ ਕੀਹਤੋਂ ਲਏਗਾ? ਤੈਨੂੰ ਹੀ ਦੇਣਾ ਪਊ। ਸ਼ੁਭ ਦੀ ਥਥਲਾਉਂਦੀ ਜ਼ਬਾਨ ਤੇ ਅੱਖਾਂ ਬੰਨੀ ਵੇਖ ਕੰਨਾਂ 'ਚ ਸਾਂ ਸਾਂ ਹੋਣ ਲੱਗ ਗਈ। ਮੋਟਰਸਾਈਕਲ ਤੇ ਬਰੋਲੇ ਵਾਂਗੂ ਜਾਂਦੇ ਦੀ ਪਿੱਠ ਵੇਖ ਕੇ ਦੁਚਿੱਤੀ 'ਚ ਵਹਿ ਤੁਰਿਆ ਹਾਂ। ਨਿੰਮ ਵਾਲੇ ਚੌਂਤਰੇ ਤੇ ਸੱਥ 'ਚ ਬੈਠੇ ਦਲੀਪ ਸਿੰਘ ਦਾ ਚਿਹਰਾ ਸਾਹਮਣੇ ਆ ਜਾਂਦਾ। ਸ਼ਿਵ ਸਿਆਂ, ਮੇਰੇ ਬੰਨੀ ਵੇਖ, ਦੁੱਖਾਂ ਦੀਆਂ ਨੇਰੀਆਂ ਕਿਤੇ ਥੋੜ੍ਹੀਆਂ ਝੁੱਲੀਆਂ। ਕਸਰ ਛੱਡੀ ਆ ਡਾਢੇ ਨੇ ਦੁੱਖਾਂ ਦੇ ਪਹਾੜ ਸਿੱਟਣ ਵਾਲੀ। ਸਮਾਂ ਬਲਵਾਨ ਆ, ਆਪਦੇ ਭੈਣ ਭਾਈਆਂ ਦੇ ਸਹਾਰੇ ਦੁੱਖ ਵੰਡਿਆ ਜਾਂਦਾ। ਉਹਦੀਆਂ ਗੱਲਾਂ ਚਿਤਵ ਕੇ ਮਨ 'ਚ ਆਉਂਦਾ, ਜੇ ਦੁੱਖ ਖੜ੍ਹੇ ਹੀ ਆਪਦਿਆਂ ਨੇ ਕੀਤੇ ਹੋਣ, ਫਿਰ ਵੰਡਾਵੇ ਕੌਣ? ਪੰਚਾਇਤ 'ਚ ਖੜ੍ਹੀ ਭੈਂਕਰੀ ਹੋਈ ਦਾ ਚਿਹਰਾ ਅੱਖਾਂ ਮੂਹਰੇ ਆ ਜਾਂਦਾ। ਆਖੇ ਮੈਂ ਵੀ ਨੰਦ ਪੜ੍ਹੇ ਸੀ ਉਹਦੇ ਨਾਲ, ਜ਼ਮੀਨ 'ਚੋਂ ਅੱਧ ਵੰਡ। ਮੈਂ ਕਿਹਾ ਹੁਣ ਤਾਂ ਅਦਾਲਤਾਂ 'ਚ ਹੋਣਗੇ ਨਿਬੇੜੇ। ਨੀਲੀ ਜੀਨ ਪਾਈ ਸੁਖਜੀਤ ਵਾਂਗੂ ਪੱਗ ਬੰਨ੍ਹੀ ਖੜ੍ਹੇ ਸ਼ੁਭ ਬੰਨੀ ਵੇਖ ਕੇ ਹੋਰ ਕੁਛ ਨਹੀਂ ਬੋਲ ਸਕਿਆ ਸਾਂ ਮੈਂ। ਜੀ ਤਾਂ ਕਰਦਾ ਸੀ ਗਾਟਾ ਲਾਹ ਦਿਆਂ ਬੈਤਲ ਦਾ। ਲੈ ਮੈਂ ਵੀ ਸੁਣ ਲਈਆਂ ਸਾਰੀਆਂ। ਮੁੰਡੇ ਦੀਆਂ ਗੱਲਾਂ 'ਚੋਂ ਦਿਸਦਾ ਇਹਦੀ ਵੀ ਬੁੱਧੀ ਫੇਰਤੀ ਉਹਨੇ। ਇਹਨੂੰ ਵੀ ਕਿਤੇ ਹੱਥੋਂ ਨਾ ਗਵਾ ਲਈਂ ਆਪਦੀ ਅੜਵਾਈ 'ਚ।
ਸੁਖਵੰਤ ਦੀ ਕੰਬਦੀ ਆਵਾਜ਼ ਮੇਰੇ ਕੰਨਾਂ ਚੋਂ ਲੰਘ ਕਲੇਜੇ ਤਾਈਂ ਜਾਂਦੀ ਆ। ਸੁਖਵੰਤ ਦੀਆਂ ਸ਼ੁਭ ਬਾਰੇ ਕੀਤੀਆਂ ਪਿਛਲੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਿਮਾਗ 'ਚ ਘੇਰਾ ਪਾਉਣ ਲੱਗ ਗਈਆਂ। ਇਹਦੀਆਂ ਅੱਖਾਂ ਜਮਾਂ ਹੀ ਤੇਰੇ ਵਰਗੀਆਂ, ਨੱਕ ਤਿੱਖਾ ਸੁਖਜੀਤ ਵਾਂਗੂ, ਖੇਡਦਾ ਉਸੇ ਵਾਂਗੂ ਮੂੰਹ 'ਚ ਗੂਠਾ ਪਾ ਕੇ ਚੁੰਘਦਾ ਕਿੰਨਾ ਸੋਹਣਾ ਲੱਗਦਾ। ਵਿਹੜੇ 'ਚ ਰਾਜਕੁਮਾਰਾਂ ਵਾਂਗੂ ਲੱਤ ਤੇ ਲੱਤ ਧਰੀ ਮੰਜੇ ਤੇ ਪਿਆ ਦਿਸਦਾ। ਲੱਗਦਾ ਜਨਮ ਦਿਨ ਦੀ ਪਾਰਟੀ 'ਚ ਜਿਵੇਂ ਮੇਰੀ ਗੋਦੀ 'ਚ ਬੈਠਾ ਖੇਡੀ ਜਾਂਦਾ। ਪਿੱਛੇ ਫਿਰਦੀ ਬਿਰਤੀ ਨਾਲ ਕਾਲਜਾ ਬਾਹਰ ਨੂੰ ਆ ਰਿਹਾ। ਕਮਰੇ 'ਚ ਆ ਡਹੇ ਪਏ ਮੰਜੇ ਤੇ ਆ ਡਿੱਗਿਆ। ਫੋਨ ਚੱਕ ਚੋਪੜੇ ਵਕੀਲ ਨੂੰ ਮਿਲਾ ਲੈਣਾ। ਵਕੀਲ ਸਾਹਿਬ, ਬਸ ਹੋਰ ਨਹੀਂ, ਉਹ ਤਾਂ ਤੁਰ ਗਿਆ। ਨੂੰਹ ਨੇ ਵੀ ਕਰਤੀਆਂ ਜਿਹੜੀਆਂ ਨਾ ਕਰਨੀਆਂ ਸੀ। ਪੋਤੇ ਨੂੰ ਅੱਖਾਂ ਮੂਹਰੇ ਜਾਂਦਾ ਕਿਵੇਂ ਵੇਖੂੰ? ਤੁਸੀਂ ਐਂ ਕਰੋ, ਇਸਤਗਾਸਾ ਵਾਪਸ ਲੈ ਲਓ। ਫੋਨ ਕੱਟ ਕੇ ਨੀਵੀਂ ਪਾ ਜ਼ਮੀਨ ਬੰਨੀ ਵੇਖਦਾ ਹਾਂ। ਪਤਾ ਹੀ ਨਹੀਂ ਲੱਗਾ ਖਿੱਚੀ ਹੋਈ ਲਕੀਰ ਤੇ ਕਦੋਂ ਪੈਰ ਧਰਿਆ ਗਿਆ।
ਸੋ ਜਿਵੇਂ ਕਹਿੰਦੇ ਨੇ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਇਸੇ ਪਿਆਰ ਦੀ, ਇਸੇ ਪੋਤੇ ਦੇ ਪਿਆਰ ਦੀ ਖਾਤਰ ਉਹ ਆਪਣੇ ਪੁੱਤ ਦੇ ਕਾਤਲ ਯਾਨੀ ਕਿ ਆਪਣੀ ਨੂੰਹ ਤੋਂ ਬਦਲਾ ਲੈਣ ਦਾ ਵਿਚਾਰ ਤਿਆਗ ਦਿੰਦਾ। ਕਿਸ ਤਰ੍ਹਾਂ ਦੀ ਲੱਗੀ ਕਹਾਣੀ ਜ਼ਰੂਰ ਕਮੈਂਟ ਕਰਕੇ ਲਿਖਿਓ। ਚੰਗੀ ਲੱਗੀ ਲਾਈਕ ਵੀ ਕਰਿਓ, ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਹੋਰ ਕਿਸ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਸੁਣਨਾ ਪਸੰਦ ਕਰਦੇ ਹੋ ਉਸ ਬਾਰੇ ਵੀ ਜ਼ਰੂਰ ਲਿਖਿਓ, ਤੁਹਾਡੇ ਤੱਕ ਲਿਆਉਣ ਦੀ ਕੋਸ਼ਿਸ਼ ਜ਼ਰੂਰ ਰਹੇਗੀ। ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।